ਪ੍ਰੇਮ ਸਿੰਘ ਚੰਦੂ ਮਾਜਰਾ ਜਿੰਦਾਬਾਦ, ਹਰਿੰਦਰ ਸਿੰਘ ਚੰਦੂ ਮਾਜਰਾ
ਜਿੰਦਾਬਾਦ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਨੇਤਾ ਅਤੇ ਲੋਕ ਸਭਾ ਸਾਬਕਾ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਅੱਜ ਰਾਜਪੁਰਾ ਗੁਰਦੁਆਰਾ ਸਿੰਘ ਸਭਾ ਟਾਊਨ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਸਨੌਰ, ਰਾਜਪੁਰਾ, ਘਨੌਰ ਦੇ ਅਕਾਲੀ ਵਰਕਰਾਂ ਨਾਲ ਗੱਲਬਾਤ ਕੀਤੀ। ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਤਿੱਖੇ ਸ਼ਬਦੀ ਹਮਲੇ ਵੀ ਕੀਤੇ। ਪ੍ਰੋਫੈਸਰ ਚੰਦੂ ਮਾਜਰਾ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਬੁਲਾ ਕੇ ਸਪਸ਼ਟੀਕਰਨ ਮੰਗਣ ਦੇ ਕੰਮ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਮੀਦ ਹੈ ਅਕਾਲੀ ਦਲ ਦੀ ਬਿਹਤਰੀ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਚੰਗਾ ਫੈਸਲਾ ਲੈਣਗੇ।
ਅੱਜ ਰਾਜਪੁਰਾ, ਘਨੌਰ, ਸਨੌਰ ਦੇ ਕੁਛ ਹਲਕਿਆਂ ਦੇ, ਤਿੰਨੇ ਹਲਕਿਆਂ ਦੇ ਪਿੰਡਾਂ ਵਿੱਚ ਮੈਂ ਜਾਣ ਦਾ, ਵਰਕਰ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ। ਮੈਂ ਸਮਝਦਾ ਕਿ ਪੰਜਾਬ ਦੇ ਸਾਹਮਣੇ ਬੜੀਆਂ ਚੁਣੌਤੀਆਂ ਨੇ। ਪੰਜਾਬ ਅੱਜ ਬੜੇ ਸੰਕਟਾਂ ਦੇ ਵਿੱਚੋਂ ਗੁਜ਼ਰ ਰਿਹਾ, ਜਿੱਥੇ ਪਾਣੀ ਦਾ ਸੰਕਟ ਬੜੀ ਗੰਭੀਰ ਸਮੱਸਿਆ ਬਣਦਾ ਜਾ ਰਿਹਾ। ਪਾਣੀ ਦੀ ਸੰਕਟ ਦੇ ਹੱਲ ਲਈ ਅੱਜ ਤੱਕ ਕਿਸੇ ਸਰਕਾਰ ਨੇ ਸੁਹਿਰਦ ਤਰੀਕੇ ਨਾਲ ਸੋਚਿਆ ਹੀ ਨਹੀਂ ਔਰ ਪਾਣੀ ਇੱਕ ਬਹੁਤ ਅਹਿਮ ਸਮੱਸਿਆ ਭਵਿੱਖ ਵਿੱਚ ਬਣਦੀ ਜਾ ਰਹੀ ਹੈ। ਪਾਣੀ ਨੂੰ ਸੰਭਾਲਣ ਦੇ, ਪਾਣੀ ਨੂੰ ਵਧੀਆ ਤਰੀਕੇ ਨਾਲ ਵਰਤਣ ਦੇ ਜਿੰਨੀ ਦੇਰ ਤੱਕ ਸੁਹਿਰਦ ਯਤਨ ਨਹੀਂ ਹੋਣਗੇ ਤਾਂ ਇਹ ਸੰਕਟ ਹੋਰ ਡੂੰਘਾ ਹੁੰਦਾ ਜਾਏਗਾ। ਅੱਜ ਸਭ ਤੋਂ ਜ਼ਰੂਰੀ ਗੱਲ ਆ ਕਿ ਬਾਰਿਸ਼ਾਂ ਦੇ ਪਾਣੀ ਨੂੰ ਸੰਭਾਲ ਕੇ ਕਿਵੇਂ ਵਰਤੋਂ ਯੋਗ ਬਣਾਇਆ ਜਾਵੇ, ਜਿਹੜਾ ਵੇਸਟੇਜ ਪਾਣੀ ਦੀ ਸਤਾਹਠ ਪਰਸੈਂਟ ਤੋਂ ਵੱਧ, ਉਹਨੂੰ ਕਿਵੇਂ ਰੋਕਿਆ ਜਾਵੇ। ਸਭ ਤੋਂ ਵੱਡਾ ਸਵਾਲ ਅੱਜ ਪੰਜਾਬ ਦੇ ਸਾਹਮਣੇ ਇਹ ਆ। ਦੂਜੀ ਗੱਲ, ਨਸ਼ਿਆਂ ਦੀ ਬਹੁਤਾਤ ਨੇ ਪੰਜਾਬ ਨੂੰ ਇੱਕ ਵੀਰਾਨ ਧਰਤੀ ਦੇ ਰੂਪ ਦੇ ਵਿੱਚ ਬਣਾਤਾ। ਅੱਜ ਨੌਜਵਾਨਾਂ ਦੀ ਡੈਥ ਹੋ ਰਹੀ ਆ। ਜਿਹੜੀ ਅਮਨ ਕਾਨੂੰਨ ਦੀ ਮਾੜੀ ਹਾਲਤ ਆ, ਉਹਦੇ ਵਿੱਚ ਵੀ ਨਸ਼ੇੜੀਆਂ ਦਾ ਬਹੁਤ ਵੱਡਾ ਹੱਥ ਆ। ਔਰ ਦੁੱਖ ਇਸ ਗੱਲ ਦਾ ਕਿ ਸਰਕਾਰ ਦੀ ਸਰਪ੍ਰਸਤੀ ਹੇਠ ਇਹ ਸਾਰਾ ਕੁਝ ਹੋ ਰਿਹਾ। ਸਰਕਾਰ ਦੇ ਇੱਕ ਆਪਣੇ ਵਿਧਾਇਕ ਵੱਲੋਂ ਸਿੱਧੇ ਤੌਰ ਤੇ ਦੋਸ਼ ਲਾਉਣਾ ਕਿ ਨਸ਼ਿਆਂ ਦੀ ਬਹੁਤਾਤ ਲਈ ਸਰਕਾਰੀ ਸਰਪ੍ਰਸਤੀ ਜ਼ਿੰਮੇਵਾਰੀ ਆ, ਔਰ ਉਹਨਾਂ ਨੇ ਕਈ ਰਾਜਸੀ ਧਿਰ ਦੇ ਆਗੂਆਂ ਦੇ, ਸੱਤਾਧਾਰੀ ਧਿਰ ਦੇ ਆਗੂਆਂ ਦੇ ਨਾਮ ਵੀ ਲਏ, ਉਹਦਾ ਵੀ ਕੋਈ ਨੋਟਿਸ ਸਰਕਾਰ ਨੇ ਅੱਜ ਤੱਕ ਨਹੀਂ ਲਿਆ। ਇਹ ਵੀ ਇੱਕ ਬੜੀ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਬਣਦੀ ਜਾ ਰਹੀ ਹੈ ਔਰ ਪੰਜਾਬ ਦੀ ਬੇਰੁਜ਼ਗਾਰੀ ਜਿਹੜੀ ਆ ਆਉਣ ਵਾਲੇ ਦਿਨਾਂ ਵਿੱਚ ਹੋਰ ਵਧੇਗੀ, ਕਿਉਂਕਿ ਕੈਨੇਡਾ ਦਾ ਸੰਕਟ ਜਿਹੜਾ ਹੈ ਉਹ ਪੰਜਾਬ ਲਈ ਸਿਰਦਰਦੀ ਬਣੇਗਾ। ਕੈਨੇਡਾ ਦੇ ਜਿਹੜੇ ਬੱਚੇ ਪੰਜਾਬ ਤੋਂ ਚਲੇ ਜਾਂਦੇ ਸੀ, ਉਹ ਵਾਪਸ ਮੁੜਨੇ ਸ਼ੁਰੂ ਹੋ ਗਏ ਅਤੇ ਬੇਰੁਜ਼ਗਾਰੀ ਜਿਹੜੀ ਹੈ ਉਹ ਵੀ ਇੱਕ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡੀ ਸਮੱਸਿਆ ਬਣੇਗੀ ਔਰ ਉਹਦੇ ਨਾਲ ਅਮਨ ਕਾਨੂੰਨ ਦੀ ਸਥਿਤੀ ਹੋਰ ਵਿਗੜੇਗੀ। ਇਹ ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਨੇ, ਉਹਨਾਂ ਚੁਣੌਤੀਆਂ ਨੂੰ ਨਜਿੱਠਣ ਲਈ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਆ, ਸ਼੍ਰੋਮਣੀ ਅਕਾਲੀ ਦਲ ਵਰਗੀ ਪਾਰਟੀ ਦੀ। ਪਰ ਬਦਕਿਸਮਤੀ ਨਾਲ ਸ਼੍ਰੋਮਣੀ ਅਕਾਲੀ ਦਲ ਅੱਜ ਆਪਣੇ ਸੰਕਟ ਵਿੱਚ ਫਸਿਆ ਪਿਆ। ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ ਸਮੇਂ ਵਿੱਚ ਦੀ ਲੀਡਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਜੋ ਗਲਤੀਆਂ, ਕੁਤਾਹੀਆਂ, ਲਾਪਰਵਾਹੀਆਂ ਹੋਈਆਂ, ਉਹਦੇ ਕਰਕੇ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਨਕਾਰਿਆ, ਬਾਰ-ਬਾਰ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਫਤਵਾ ਦਿੱਤਾ। ਸਾਡੇ ਬਹੁਤ ਸੁਹਿਰਦ ਯਤਨਾਂ ਦੇ ਬਾਵਜੂਦ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਲੋਕਾਂ ਦੇ ਫਤਵੇ ਨੂੰ ਪ੍ਰਵਾਨ ਨਾ ਕੀਤਾ, ਜਿਹਦੇ ਕਰਕੇ ਪਾਰਟੀ ਹੋਰ ਗਹਿਰੇ ਸੰਕਟ ਵਿੱਚ ਚਲੀ ਗਈ ਔਰ ਪਾਰਟੀ ਨੂੰ ਜੋੜਨ ਦੀ ਥਾਂ, ਪਾਰਟੀ ਨੂੰ ਇਕੱਠੇ ਰੱਖਣ ਦੀ ਥਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪ ਹੀ ਪਾਰਟੀ ਨੂੰ ਤੋੜਨਾ ਸ਼ੁਰੂ ਕੀਤਾ, ਆਪ ਹੀ ਧੜਿਆਂ ਵਿੱਚ ਵੰਡਣਾ ਸ਼ੁਰੂ ਕੀਤਾ, ਜਿਹਦੇ ਨਾਲ ਹੋਰ ਵੀ ਜ਼ਿਆਦਾ ਗੰਭੀਰ ਸਮੱਸਿਆ ਸਾਡੇ ਸਾਹਮਣੇ ਬਣਦੀ ਨਜ਼ਰ ਆ ਰਹੀ ਹੈ। ਸੋ ਕੁੱਲ ਮਿਲਾ ਕੇ ਅਸੀਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਦਾ ਪ੍ਰੋਗਰਾਮ ਲਿਖਿਆ। ਖਾਸ ਤੌਰ 'ਤੇ ਜਿਹੜੇ ਲੋਕਾਂ ਨੇ ਕੁਰਬਾਨੀ ਕੀਤੀ, ਇਸ ਪਾਰਟੀ ਨੂੰ ਦੇਸ਼ ਔਰ ਰਾਜ ਦੇ ਵਿੱਚ ਸਤਾ ਕਰਨ ਜੋਗਰੇ ਬਣਾਇਆ, ਸਮੇਂ-ਸਮੇਂ 'ਤੇ ਅਗਵਾਈ ਕੀਤੀ, ਉਹਨਾਂ ਵਿੱਚ ਮਾਸਟਰ ਤਾਰਾ ਸਿੰਘ ਜੀ ਤੋਂ ਲੈ ਕੇ ਜਥੇਦਾਰ ਮੋਹਨ ਸਿੰਘ ਜੀ ਤੁੜ ਵਰਗੇ ਨੇਤਾਵਾਂ ਨੂੰ, ਟੌਹੜਾ ਸਾਹਿਬ, ਤਲਵੰਡੀ ਸਾਹਿਬ ਵਰਗੇ ਲੋਕਾਂ ਨੂੰ ਔਰ ਸੰਤ ਕਰਤਾਰ ਸਿੰਘ ਜੀ ਖਾਲਸਾ ਵਰਗੇ ਲੋਕਾਂ ਨੂੰ ਮਤਲਬ ਉਹਨਾਂ ਦੀਆਂ ਯਾਦਗਾਰਾਂ ਬਣਾ ਕੇ ਸਾਡੀ ਨਵੀਂ ਪੀੜ੍ਹੀ ਨੂੰ ਉਹਨਾਂ ਨਾਲ ਜੋੜਨਾ ਅਤੇ ਕੁਰਬਾਨੀ ਵਾਲੇ ਲੋਕ ਜਿਨ੍ਹਾਂ ਨੇ ਸੰਘਰਸ਼ਾਂ ਵਿੱਚ, ਮੋਰਚਿਆਂ ਵਿੱਚ, ਜੱਦੋ-ਜਹਿਦਾਂ ਵਿੱਚ ਹਿੱਸਾ ਪਾਇਆ, ਜਿਹੜੇ ਪਰਿਵਾਰਾਂ ਨੇ, ਉਹਨਾਂ ਪਰਿਵਾਰਾਂ ਦਾ ਸਨਮਾਨ ਕਰਨਾ ਸਾਡਾ ਮੁੱਖ ਮਨੋਰਥ ਹੋਏਗਾ, ਤਾਂ ਕਿ ਅਸੀਂ ਨਵੀਂ ਪੀੜ੍ਹੀ ਨੂੰ ਆਪਣੇ ਮਾਨਾਮਤੀ, ਸ਼ਾਨਾਮਤੀ ਇਤਿਹਾਸ ਤੋਂ ਜਾਣੂ ਵੀ ਕਰਾ ਸਕੀਏ ਔਰ ਆਪਣੀ ਵਿਰਾਸਤ ਨਾਲ ਵੀ ਜੋੜ ਸਕੀਏ। ਅਸੀਂ ਇਸੇ ਤਰ੍ਹਾਂ ਲਿਜਾਣ ਦਾ ਸੋਚਿਆ ਵੀ ਸਾਡੀ ਨਵੀਂ ਪੀੜ੍ਹੀ ਜਿਹੜੀ ਅਕਾਲੀ ਦਲ ਦੇ ਇਤਿਹਾਸ ਤੋਂ ਟੁੱਟ ਗਈ, ਅਕਾਲੀ ਦਲ ਦੀਆਂ ਕੁਰਬਾਨੀਆਂ ਤੋਂ ਅਣਜਾਣ ਹੋਈ ਬੈਠੀ ਆ, ਉਹਨੂੰ ਜੋੜਨ ਲਈ ਅਕਾਲੀ ਦਲ ਦੀ ਵਿਰਾਸਤ ਨਾਲ, ਇਤਿਹਾਸ ਨਾਲ ਜਿਹੜੇ ਪੁਰਾਣੇ ਲੀਡਰ ਸਾਹਿਬਾਨ ਨੇ, ਉਹਨਾਂ ਦੀਆਂ ਜਨਮ ਸ਼ਤਾਬਦੀਆਂ, ਉਹਨਾਂ ਦੇ ਸ- ਵਰਸੀ ਸਮਾਗਮ ਕਰਕੇ ਉਸ ਵਿਰਾਸਤ ਦੇ ਨਾਲ ਜੋੜਿਆ ਜਾਊਗਾ ਔਰ ਉੱਥੇ ਅਸੀਂ ਜਿਹੜੀ ਨਵੀਂ ਜਿਨ੍ਹਾਂ ਦੀਆਂ ਕੁਰਬਾਨੀ ਵਾਲੇ ਪਰਿਵਾਰ ਆ, ਉਹਨਾਂ ਨੂੰ ਸਨਮਾਨ ਕੀਤਾ ਕਰਾਂਗੇ, ਤਾਂ ਕਿ ਸਾਡੀ ਯੰਗ ਜਨਰੇਸ਼ਨ ਜਿਹੜੀ ਆ ਉਹ ਅਕਾਲੀ ਦਲ ਦੇ ਨਾਲ ਜੁੜ ਸਕੇ।
ਸਰ, ਜਿਸ ਤਰ੍ਹਾਂ ਦੇਖਦੇ ਹੋ ਕਿ ਕੱਲ੍ਹ ਜਿਹੜੀ ਆ ਅਕਾਲ ਤਖਤ ਦੇ ਵੱਲੋਂ ਵੀ ਨੋਟਿਸ ਲਿਆ ਗਿਆ ਹੈ, ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਉੱਥੇ ਬੁਲਾਇਆ ਗਿਆ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਪਿਛਲੇ ਦਿਨਾਂ ਵਿੱਚ ਸਾਰੇ ਸੁਹਿਰਦ ਚਿੰਤਤ ਲੋਕ ਇਕੱਠੇ ਹੋਏ ਸੀ। ਅਸੀਂ ਮਹਿਸੂਸ ਕੀਤਾ ਸੀ ਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਪਣੀਆਂ ਹੋਈਆਂ ਗਲਤੀਆਂ ਤੇ ਲਾਪਰਵਾਹੀਆਂ, ਕੁਤਾਹੀਆਂ ਦੀ ਖਿਮਾ ਜਾਚਕਾ ਨਹੀਂ ਕਰਦੇ ਤਾਂ ਸਾਨੂੰ ਘੱਟੋ ਘੱਟ ਕਰ ਲੈਣੀ ਚਾਹੀਦੀ ਹੈ ਅਤੇ ਅਸੀਂ ਆਪਣਾ ਅਖਲਾਕੀ ਅਤੇ ਧਾਰਮਿਕ ਫਰਜ਼ ਸਮਝ ਕੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਲਿਖਤੀ ਤੌਰ 'ਤੇ ਪੇਸ਼ ਹੋ ਕੇ ਪੁਰਾਣੀਆਂ ਹੋਈਆਂ ਗਲਤੀਆਂ ਦੀ ਖਿਮਾ ਜਾਚਕਾ ਲਈ ਗਏ ਸੀ।
ਸਾਨੂੰ ਅਸੀਂ ਇਸ ਗੱਲ ਦਾ ਸਵਾਗਤ ਕਰਦੇ ਹਾਂ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਨਾਲ ਰਾਏ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਤਲਬ ਕੀਤਾ ਔਰ ਉਹ ਤੋਂ ਸਪਸ਼ਟੀਕਰਨ ਮੰਗਿਆ। ਇਹ ਇੱਕ ਸ਼ਲਾਘਾਯੋਗ, ਸਵਾਗਤਯੋਗ ਕਦਮ ਆ ਔਰ ਸਾਨੂੰ ਆਸ ਆ ਕਿ ਇੱਕ ਇਤਿਹਾਸਕ ਪੰਥਕ ਹਿੱਤਾਂ 'ਚ, ਪੰਥ ਦੇ ਚੰਗੇ ਭਵਿੱਖ ਲਈ, ਅਕਾਲੀ ਦਲ ਦੇ ਚੰਗੇ ਭਵਿੱਖ ਲਈ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਅੱਛਾ ਫੈਸਲਾ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਜਿਹੜੀ ਹੈ ਕਿਸੇ ਧਾਰਮਿਕ ਤੇ ਰਾਜਸੀ ਨੀਤੀ ਦੇ ਸੁਮੇਲ ਕਿਸੇ ਵਿਅਕਤੀ ਦੇ ਹੱਥਾਂ ਵਿੱਚ ਸੌਂਪਣਗੇ ਤਾਂ ਕਿ ਅਸੀਂ ਇਸ ਸੰਕਟ ਦੇ ਵਿੱਚੋਂ ਪਾਰਟੀ ਨੂੰ ਕੱਢ ਸਕੀਏ।
ਜਦੋਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਟਰੋਂਗ ਪਾਰਟੀ ਹੁੰਦੀ ਤੇ ਇੰਨੀ ਮਜ਼ਬੂਤ ਪਾਰਟੀ ਹੁੰਦੀ ਸੀਗੀ, ਇੰਨੀ ਡਾਊਨ ਕਿਉਂ ਆ ਗਈ ਜੀ? ਕੀ ਕਾਰਨ ਬਣਿਆ ਹੋਇਆ?
ਦੇਖੋ, ਇਹ ਬੜੀ ਸੋਚਣ ਦੀ ਗੱਲ ਆ ਔਰ ਅਸੀਂ ਜੋ ਮਹਿਸੂਸ ਕੀਤਾ ਕਿ ਪਿਛਲੇ ਸਮੇਂ ਵਿੱਚ ਕੁਤਾਹੀਆਂ, ਗਲਤੀਆਂ ਜਿਹੜੀਆਂ ਰਹੀਆਂ ਨੇ, ਜਿਨ੍ਹਾਂ ਦਾ ਜ਼ਿਕਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਖਤੀ ਤੌਰ ਤੇ ਦੇ ਕੇ ਆਏ ਆ, ਜੇ ਉਹ ਗਲਤੀਆਂ ਨਾ ਹੁੰਦੀਆਂ ਤਾਂ ਅਕਾਲੀ ਦਲ ਇੰਨਾ ਕਮਜ਼ੋਰ ਨਾ ਹੁੰਦਾ, ਅਰਸ਼ ਤੋਂ ਫਰਸ਼ ਤੇ ਨਾ ਆਉਂਦਾ। ਤੇ ਹੁਣ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਪਾਰਟੀ ਦੀ ਲੀਡਰਸ਼ਿਪ ਆ, ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਤੇ ਜੇ ਅਮਲ ਕਰੇ ਤਾਂ ਅੱਜ ਵੀ ਅਕਾਲੀ ਦਲ ਫਰਸ਼ ਤੋਂ ਅਰਸ਼ ਤੇ ਆ ਸਕਦਾ, ਕਿਉਂਕਿ ਝੁੰਦਾ ਕਮੇਟੀ ਨੇ ਸਾਰੇ ਪੰਜਾਬ ਦੇ ਵਰਕਰਾਂ ਦੀ ਭਾਵਨਾਵਾਂ ਨੂੰ ਪ੍ਰਗਟ ਕੀਤਾ ਸੀ ਤੇ ਉਹ ਭਾਵਨਾਵਾਂ ਦਾ ਆਦਰ ਆਦਰ ਸਤਿਕਾਰ ਕਰਨਾ ਸਾਡੀ ਜ਼ਿੰਮੇਵਾਰੀ ਸੀ, ਪਰ ਜਿਹੜੀ ਜ਼ਿੰਮੇਵਾਰੀ ਨਿਭਾ ਨਾ ਸਕੇ, ਇਸੇ ਕਰਕੇ ਉਹ ਤੋਂ ਬਾਅਦ ਵੀ ਜਿੰਨੀਆਂ ਚੋਣਾਂ ਹੋਈਆਂ ਬਾਈ ਤੋਂ ਬਾਅਦ, ਉਹ ਤੋਂ ਬਾਅਦ ਵੀ ਲੋਕਾਂ ਨੇ ਵਾਰ-ਵਾਰ ਫਤਵਾ ਅਕਾਲੀ ਦਲ ਦੇ ਉਲਟ ਦਿੱਤਾ। ਹੁਣ ਇਹ ਹੋ ਗਿਆ ਵੀ ਲੋਕਾਂ ਜੇ ਸਾਥ ਸੁਖਬੀਰ, ਲੋਕ ਕਹਿੰਦੇ ਜੇ ਸਰਦਾਰ ਸੁਖਬੀਰ ਸਿੰਘ ਹੋਰਾਂ ਨੇ ਜਿੱਦ ਫੜ ਲਈ ਤਾਂ ਫਿਰ ਅਸੀਂ ਵੀ ਜਿੱਦ ਫੜ ਲੈਣੀ ਆ, ਤੇ ਜੇ ਉਹ ਨਹੀਂ ਮੰਨਦਾ ਤਾਂ ਅਸੀਂ ਵੀ ਨਹੀਂ ਮੰਨਣਾ। ਸੋ ਇਹ ਜਿਹੜੀ ਮਤਲਬ ਕ੍ਰਾਈਸਿਸ ਖੜ੍ਹਾ ਹੋਇਆ, ਇਹਨੂੰ ਸ੍ਰੀ ਅਕਾਲ ਤਖਤ ਸਾਹਿਬ ਹੀ ਸੋਲਵ ਕਰ ਸਕਦੇ ਨੇ ਨਿਰਪੱਖਤਾ ਨਾਲ, ਪੁਰਾਤਨ ਰਵਾਇਤਾਂ ਅਨੁਸਾਰ। ਮੈਂ ਸਮਝਦਾ ਅਸੀਂ ਆਸ ਕਰਦੇ ਹਾਂ ਕਰਨਗੇ।